ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣੇ ਨਵੇਂ YouTube channel ਤੇ ਦਿਲੋਂ ਸਵਾਗਤ ਕਰਦਾ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਇਹ ਚੈਨਲ ਕਿਉਂ ਬਣਾਇਆ ਗਿਆ, ਇੱਥੇ ਤੁਹਾਨੂੰ ਕੀ ਕੀ ਸਿੱਖਣ ਨੂੰ ਮਿਲੇਗਾ, ਅਸੀਂ ਕਿਵੇਂ ਇੱਕ ਦੂਜੇ ਨਾਲ ਜੁੜ ਕੇ ਸਮਾਜ ਬਾਰੇ, ਦੇਸ਼ ਬਾਰੇ ਅਤੇ ਸੱਚ ਬਾਰੇ ਵਧੀਆ ਤਰੀਕੇ ਨਾਲ ਸੋਚ ਸਕਦੇ ਹਾਂ ਤੇ ਆਖਰ 'ਚ ਮੇਰੀ ਤੁਹਾਡੇ ਲਈ ਇੱਕ ਛੋਟੀ ਜਿਹੀ ਗੁਜ਼ਾਰਿਸ਼ ਵੀ ਹੋਵੇਗੀ। ਦੋਸਤੋ, ਅੱਜ ਦੀ ਦੁਨੀਆ ਵਿੱਚ ਜਾਣਕਾਰੀ ਦੀ ਕਮੀ ਨਹੀਂ, ਪਰ ਕਮੀ ਹੈ ਤਾਂ ਸਾਫ਼, ਸੱਚੀ ਤੇ ਸਮਝ ਆਉਣ ਵਾਲੀ ਜਾਣਕਾਰੀ ਦੀ। ਬਹੁਤ ਵਾਰ ਅਸੀਂ ਖਬਰਾਂ ਦੇਖਦੇ ਆ, ਸੋਸ਼ਲ ਮੀਡੀਆ ਸਕਰੋਲ ਕਰਦੇ ਆ, ਪਰ ਸੱਚ ਕੀ ਹੈ, ਕੀ ਝੂਠ ਹੈ, ਕੀ ਮਹੱਤਵਪੂਰਨ ਹੈ, ਇਹ ਸਮਝਣ ਵਿੱਚ ਮੁਸ਼ਕਲ ਆਉਂਦੀ ਹੈ। ਇਸ ਲਈ ਮੈਂ ਸੋਚਿਆ ਕਿਉਂ ਨਾ ਇੱਕ ਐਸਾ ਪੰਜਾਬੀ ਚੈਨਲ ਹੋਵੇ ਜਿੱਥੇ ਹਰ ਗੱਲ ਨਿਰੋਲ ਸਧਾਰਨ ਪੰਜਾਬੀ ਵਿੱਚ ਹੋਵੇ, ਮੁਸ਼ਕਲ ਵਿਚਾਰਾਂ ਨੂੰ ਵੀ ਆਮ ਬੰਦਾ ਸਮਝ ਸਕੇ ਤੇ ਸਭ ਤੋਂ ਵੱਧ ਸੱਚਾਈ ਅਤੇ ਤਰਕ ਦੇ ਆਧਾਰ ਤੇ ਗੱਲ ਕੀਤੀ ਜਾਵੇ। ਮੇਰਾ ਚੈਨਲ ਸ਼ਹੀਦ ਭਗਤ ਸਿੰਘ ਦੀ ਸੋਚ ਤੋਂ ਪ੍ਰੇਰਣਾ ਲੈਂਦਾ ਹੈ। ਉਹ ਮਹਾਨ ਇਨਕਲਾਬੀ ਸਿਰਫ ਲੜਾਕਾ ਨਹੀਂ ਸੀ, ਉਹ ਇੱਕ ਡੂੰਘਾ ਸੋਚਵਾਨ ਵੀ ਸੀ। ਉਹ ਕਹਿੰਦਾ ਸੀ, ਸ਼ਕਤੀ ਸ਼ਰਾਬ ਜਾਂ ਬੰਦੂਕ ਨਹੀਂ ਦਿੰਦੀ, ਅਸਲ ਸ਼ਕਤੀ ਗਿਆਨ ਦਿੰਦਾ ਹੈ। ਬਿਲਕੁਲ ਇਹੀ ਸੋਚ ਇਸ ਚੈਨਲ ਦੀ ਬੁਨਿਆਦ ਹੈ। ਇੱਥੇ ਤੁਹਾਨੂੰ ਮਿਲਣਗੇ ਐਕਸਪਲੇਨਰ ਵੀਡੀਓਜ਼, ਜਿਨ੍ਹਾਂ 'ਚ ਮੈਂ ਮੁਸ਼ਕਲ ਵਿਸ਼ਿਆਂ ਨੂੰ ਸਧਾਰਨ ਲਫ਼ਜ਼ਾਂ ਵਿੱਚ ਸਮਝਾਵਾਂਗਾ, ਚਾਹੇ ਉਹ ਹਿਸਟਰੀ ਹੋਵੇ, ਸਿਆਸਤ, ਸਮਾਜ, ਤੱਥ ਜਾਂ contemporary issues. Fact based content, ਇੱਥੇ ਗੱਲਬਾਤ ਸਿਰਫ ਰਾਇਆਂ ਤੇ ਨਹੀਂ, ਤਰਕ, ਤੱਥ ਅਤੇ ਲੌਜਿਕ ਤੇ ਹੋਵੇਗੀ। ਅਵੇਅਰਨੈਸ ਵੀਡੀਓਜ਼, ਸੋਚਣ ਤੇ ਵਿਚਾਰਨ ਵਾਲੇ ਵਿਸ਼ਿਆਂ ਤੇ ਡੂੰਘਾ content. Motivational and mindset talks, Bhagat Singh ਦੀ ਸੋਚ ਤੋਂ ਲੈ ਕੇ ਮਾਡਰਨ ਲੀਡਰਾਂ ਤੱਕ, ਵਧੀਆ ਮਾਹਿਰਾਂ ਤੱਕ, ਵਧੀਆ ਮਾਈਂਡਸੈਟ ਦੇ ਤਰੀਕੇ। ਐਜੂਕੇਸ਼ਨਲ ਸੀਰੀਜ਼, ਜਿਵੇਂ ਕਿ ਸੱਚ ਅਤੇ ਫੇਕ ਖਬਰਾਂ ਵਿੱਚ ਫਰਕ ਕਿਵੇਂ ਪਛਾਣੀਏ, ਕਿਤਾਬਾਂ ਦਾ ਗਿਆਨ, ਪਰਸਨਲ ਗਰੋਥ ਵਾਲੇ ਟੌਪਿਕ ਤੇ ਹੋਰ ਬਹੁਤ ਕੁਝ। ਮੇਰਾ ਮਕਸਦ ਸਿਰਫ ਸਮਝਾਉਣਾ ਨਹੀਂ, ਇੰਸਪਾਇਰ ਕਰਨਾ ਵੀ ਹੈ। ਵੀਡੀਓ ਛੋਟੀ ਵੀ ਹੋ ਸਕਦੀ ਹੈ, ਪਰ ਉਸ ਵਿੱਚੋਂ ਕੋਈ ਇੱਕ ਨਵਾਂ ਵਿਚਾਰ, ਇੱਕ ਨਵੀਂ ਸਮਝ ਜ਼ਰੂਰ ਮਿਲੇਗੀ। ਵੀਡੀਓਜ਼ ਹੋਣਗੀਆਂ ਸਦੀਆਂ, ਕਲੀਨ, ਬਿਨਾਂ ਫਾਲਤੂ ਡਰਾਮੇ, ਬਿਨਾਂ ਬਾਇਸ, ਸਿਰਫ ਸੱਚ, ਸਪਸ਼ਟਤਾ ਅਤੇ ਤੁਹਾਡੀ ਸੋਚ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼। ਦੋਸਤੋ, ਕੋਈ ਵੀ ਚੈਨਲ ਇਕੱਲਾ ਨਹੀਂ ਵੱਧਦਾ, ਉਹ ਤਾੜੀ ਆਵਾਜ਼ ਵਰਗਾ ਹੁੰਦਾ ਹੈ। ਜਦੋਂ ਦੋ ਹੱਥ ਮਿਲਦੇ ਹਨ, ਤਦੋਂ ਹੀ ਆਵਾਜ਼ ਬਣਦੀ ਹੈ। ਜੇ ਤੁਸੀਂ ਇਸ ਪਰਿਵਾਰ ਦਾ ਹਿੱਸਾ ਬਣਦੇ ਹੋ, ਜੇ ਤੁਸੀਂ ਵੀ ਸੱਚ, ਤਰਕ, ਗਿਆਨ ਅਤੇ ਪੋਜ਼ਿਟਿਵਿਟੀ ਨੂੰ ਸਪੋਰਟ ਕਰਦੇ ਹੋ, ਤਾਂ ਇਹ ਚੈਨਲ ਸਿਰਫ ਮੇਰਾ ਨਹੀਂ, ਸਾਡਾ ਸਭ ਦਾ ਹੋਵੇਗਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੱਥੇ ਕੁਝ ਨਵਾਂ ਸਿੱਖੋਗੇ, ਜੇ ਤੁਹਾਨੂੰ ਇਹ ਮਿਸ਼ਨ ਚੰਗਾ ਲੱਗਦਾ ਹੈ ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਮਿਲ ਕੇ ਇੱਕ ਸੋਚਵਾਨ, ਸੱਚੇ ਚਿੱਤ ਵਾਲੀ ਪੰਜਾਬੀ ਕਮਿਊਨਿਟੀ ਬਣਾਈਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲੇਗਾ। ਤੁਸੀਂ ਇਸ ਯਾਤਰਾ ਦਾ ਹਿੱਸਾ ਬਣ ਜਾਓਗੇ ਅਤੇ ਤੁਸੀਂ ਮੇਰੇ ਕੰਮ ਦਾ ਹੌਸਲਾ ਵਧਾਓਗੇ।
ਆਖਰ ਵਿੱਚ ਇੱਕ ਹੀ ਬਾਤ ਕਹਿਣਾ ਚਾਹੁੰਦਾ ਹਾਂ, ਜਦੋਂ ਗਿਆਨ ਜਾਗਦਾ ਹੈ ਤਾਂ ਮਨੁੱਖ ਬਦਲਦਾ ਹੈ ਅਤੇ ਜਦੋਂ ਮਨੁੱਖ ਬਦਲਦਾ ਹੈ ਤਾਂ ਸਮਾਜ ਬਦਲਦਾ ਹੈ। ਤਾਂ ਆਓ ਇਸ ਨਵੇਂ ਸਫ਼ਰ ਦੀ ਸ਼ੁਰੂਆਤ ਕਰੀਏ। ਧੰਨਵਾਦ। ਜੈ ਹਿੰਦ। ਭਗਤ ਸਿੰਘ ਅਮਰ ਰਹੇ।